ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਮੋਹਾਲੀ ਦੇ ਫੇਸ 11 ਦੇ ਸਕੂਲ ਆਫ਼ ਐਮੀਨੈਂਸ 'ਚ ਇਸ ਸੈਸ਼ਨ ਦੀ ਆਖਰੀ Mega PTM ਦਾ ਜਾਇਜ਼ਾ ਲੈਣ ਮੌਕੇ ਆਖਿਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਸੂਬੇ ਦੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਵਿਦਿਆਰਥੀਆਂ ਦੀ ਜ਼ਿੰਦਗੀ ਦੇ ਉੱਚ ਅਹੁਦਿਆਂ ਤੇ ਪੁੱਜਣ ਦੇ ਸੁਪਨਿਆਂ ਨੂੰ ਖੰਭ ਲਾਉਣ ਲਈ ਵਚਨਬੱਧ ਹੈ, ਤਾਂ ਜੋ ਉਹਨਾਂ ਨੂੰ ਜ਼ਿੰਦਗੀ 'ਚ ਇਹ ਕਦੀ ਵੀ ਮਹਿਸੂਸ ਨਾ ਹੋਵੇ ਕਿ ਉਹਨਾਂ ਨੂੰ ਸਰਕਾਰੀ ਸਕੂਲਾਂ 'ਚ ਪੜ੍ਹਾਈ ਦੌਰਾਨ ਉਸ ਤਰ੍ਹਾਂ ਦੀਆਂ ਸਹੂਲਤਾਂ ਅਤੇ ਸੁਵਿਧਾਵਾਂ ਨਹੀਂ ਮਿਲੀਆਂ, ਜੋ ਮਹਿੰਗੀਆਂ ਫੀਸਾਂ ਦੇ ਕੇ ਪ੍ਰਾਈਵੇਟ ਸਕੂਲਾਂ 'ਚ ਹੀ ਮਿਲ ਸਕਦੀਆਂ ਹਨ। ਵੇਖੋ ਪੂਰੀ ਰਿਪੋਰਟ।
ਪਹਿਲੀ ਗੱਲ ਤੁਸੀਂ ਆਪਣੀ ਡਿਊਟੀ ਕਰਦੇ ਹੋ। ਪਹਿਲਾਂ ਕਿਹੜੇ ਸਕੂਲ 'ਚ? ਹੁਣ ਸਕੂਲ ਕਿੱਦਾਂ ਦਾ ਹੈ? ਕੀ ਬਣਨਾ ਵੱਡੇ ਹੋ ਕੇ?
ਭਈਆ, ਕੈਮਰਾ ਪਿੱਛੇ।
पुलिस जाना है? आप क्या करते हैं जी?
हम तो जी
स्कूल ठीक लगता है आपको?
ਭਾਈ ਜੀ।
ਹਰ ਵਾਰੀ ਆते ਹੋ Mega PTM? ਅੱਜ ਦੀ Mega PTM ਬੜੀ ਖਾਸ ਹੈ ਕਿਉਂਕਿ ਇਹ ਇਸ ਅਕੈਡਮਿਕ ਸੈਸ਼ਨ ਦੀ ਆਖਰੀ Mega PTM ਹੈ ਤੇ ਹਰ ਸਰਕਾਰੀ ਸਕੂਲਾਂ 'ਚ, ਜਿਵੇਂ ਪ੍ਰਾਈਵੇਟ ਸਕੂਲਾਂ 'ਚ ਹੁੰਦਾ ਸੀ ਕਿ ਜਦੋਂ ਸਾਲ ਖਤਮ ਹੁੰਦਾ ਹੈ ਤਾਂ ਬੱਚਿਆਂ ਦਾ ਜਿਹੜਾ ਰਿਪੋਰਟ ਕਾਰਡ ਹੈ ਨਾਨ ਬੋਰਡ ਕਲਾਸਿਸ ਦਾ, ਉਹ ਦਿੱਤਾ ਜਾਂਦਾ ਹੈ। ਠੀਕ ਉਸੇ ਪੈਟਰਨ ਦੇ ਉੱਤੇ ਅੱਜ ਪੰਜਾਬ ਦੇ ਹਰ ਇੱਕ ਸਰਕਾਰੀ ਸਕੂਲ ਦੇ ਵਿੱਚ ਇਹ Mega PTM ਹੋ ਰਹੀ ਹੈ, ਜਿਸ ਦੇ ਵਿੱਚ ਬੱਚਿਆਂ ਦਾ ਜਿਹੜਾ ਰਿਪੋਰਟ ਕਾਰਡ ਹੈ, just like a private school, ਉਹ ਜਿਹੜਾ ਦਿੱਤਾ ਜਾ ਰਿਹਾ। ਉਹਦੇ ਵਿੱਚ ਪੂਰਾ ਹੋਲਿਸਟਿਕ ਬੱਚੇ ਦੀ ਸਾਲ ਦੀ ਕਿੱਦਾਂ ਦੀ ਪਰਫਾਰਮੈਂਸ ਰਹੀ, ਉਹਦੀ ਕੋ-ਕਰਿਕੂਲਰ ਐਕਟੀਵਿਟੀਜ਼ ਦੇ ਵਿੱਚ ਕਿੱਦਾਂ ਦੀ ਪ੍ਰੈਜ਼ੈਂਸ ਰਹੀ, ਅਟੈਂਡੈਂਸ ਕਿੰਨੀ ਰਹੀ ਹੈ, ਠੀਕ ਇੱਕ ਪ੍ਰਾਈਵੇਟ ਸਕੂਲ ਵਾਂਗੂ ਇਹ ਸਿਸਟਮ ਅਸੀਂ ਜਿਹੜਾ ਸ਼ੁਰੂ ਕੀਤਾ ਹੈ। ਤੇ ਅੱਜ ਬੜੀ ਮਾਣ ਵਾਲੀ ਗੱਲ ਹੈ ਕਿ ਪੂਰੇ ਪੰਜਾਬ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਸਕੂਲਾਂ ਦੇ ਵਿੱਚ ਮੇਲੇ ਲੱਗੇ ਆ। Mega PTM ਸਿਰਫ ਇੱਕ ਇਵੈਂਟ ਬਣ ਕੇ ਨਹੀਂ, ਮੈਂ ਸਮਝਦਾ ਇਹ ਸਾਡੇ ਪੰਜਾਬ ਦੇ ਵਿੱਚ ਇੱਕ ਤਿਉਹਾਰ ਬਣ ਚੁੱਕਿਆ ਹੈ, ਕਿਉਂਕਿ ਸਾਡੇ ਕੋਲ ਲਗਭਗ 20,000 ਸਕੂਲ ਹੈ ਤੇ ਲੱਖਾਂ ਦੀ ਤਾਦਾਦ 'ਚ ਬੱਚੇ ਪੜ੍ਹਦੇ ਆ ਤੇ ਉਹਨਾਂ ਦੇ ਮਾਤਾ ਪਿਤਾ ਆਉਂਦੇ ਆ। ਸਰਕਾਰੀ ਸਕੂਲ ਦੇ ਟੀਚਰਸ ਨੂੰ ਵੀ ਪਹਿਲੀ ਵਾਰੀ ਮੌਕਾ ਮਿਲਦਾ ਹੈ ਕਿ ਉਹ ਆਪਣੇ ਟੈਲੈਂਟ ਦਿਖਾ ਸਕਣ। ਹੁਣ ਤੱਕ ਸਿਰਫ ਨੈਗੇਟਿਵ ਖਬਰਾਂ ਹੀ ਜਿਹੜੀਆਂ ਹੈ ਉਹ ਮੀਡੀਆ ਤੱਕ ਜਾਂਦੀਆਂ ਸੀ, ਅੱਜ ਤੁਹਾਡੇ ਸਾਹਮਣੇ ਹੈ। ਤੁਸੀਂ ਮੇਰੇ ਨਾਲ ਇਸ ਸਕੂਲ ਦੇ ਵਿੱਚ ਬਹੁਤ ਸਾਰੇ ਮਾਤਾ ਪਿਤਾਵਾਂ ਨੂੰ ਮਿਲੇ ਹੋ, ਤੁਸੀਂ ਖੁਦ ਇਹ ਸਕੂਲ ਦੇਖਿਆ ਤੇ ਹਰ ਸਕੂਲ ਦੇ ਵਿੱਚ ਅਸੀਂ ਇਹ ਸਿਸਟਮ ਰੱਖ ਰਹੇ ਹਾਂ ਜਿੱਥੇ ਪੇਰੈਂਟ ਆ ਕੇ ਸਿੱਧਾ, ਬਹੁਤੇ ਪੇਰੈਂਟਸ ਤੁਸੀਂ ਦੇਖਿਆ ਕਿ ਕੋਈ ਦਿਹਾੜੀ ਕਰ ਰਿਹਾ, ਕਿਸੇ ਦੀ ਮਾਤਾ ਕਿਸੇ ਦੇ ਘਰੇ ਕੰਮ ਕਰਦੇ ਆ, ਪਰ ਉਹ ਵੀ ਸਜ ਸੰਵਰ ਕੇ, ਉਹਨਾਂ ਨੂੰ ਵੀ ਲੱਗਦਾ ਕਿ ਅਸੀਂ ਇਸ ਸਮਾਜ ਦਾ ਹਿੱਸਾ ਹਾਂ, ਕਿ ਸਿਰਫ ਇੱਕ ਪ੍ਰਿਵਿਲੇਜ ਸੁਸਾਇਟੀ ਨਹੀਂ, ਕਿ ਇੱਕ ਪ੍ਰਾਈਵੇਟ ਸਕੂਲਾਂ 'ਚ ਹੀ ਨਹੀਂ, ਪਰ ਇੱਕ ਹੁਣ ਹਰ ਇੱਕ ਦਾ ਅਧਿਕਾਰ ਹੈ ਆਪਣੇ ਬੱਚੇ ਦੀ ਪਰਫਾਰਮੈਂਸ ਬਾਰੇ ਜਾਣਨਾ, ਤੇ ਉਹ ਆ ਕੇ ਆਪਣੇ ਬੱਚਿਆਂ ਦੀ ਪਰਫਾਰਮੈਂਸ ਬਾਰੇ ਜਾਣਦੇ ਨੇ। ਉਹਨਾਂ ਨੂੰ ਕੌਨਫੀਡੈਂਸ ਮਿਲਦਾ ਕਿ ਉਹਨਾਂ ਦਾ ਬੱਚਾ ਸਹੀ ਅਧਿਆਪਕ ਦੇ ਹੱਥ ਵਿੱਚ ਹੈ, ਸਹੀ ਸਕੂਲ ਦੇ ਵਿੱਚ ਹੈ ਤੇ ਸਰਕਾਰ ਦੇ ਵੱਲੋਂ ਜੋ ਉਪਰਾਲੇ ਕੀਤੇ ਗਏ ਨੇ ਉਹ। ਅੱਜ ਇਸ ਗੱਲ ਦੀ ਵੀ ਖੁਸ਼ੀ ਹੈ, ਸਾਡੇ ਹਮੇਸ਼ਾ ਦੀ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਮਾਨ ਜੀ, ਉਹ ਵੀ ਸਰਕਾਰੀ ਸਕੂਲਾਂ 'ਚ ਜਾਣਗੇ, ਵਿਜ਼ਿਟ ਕਰਨਗੇ। ਉਹਨਾਂ ਦੇ ਨਾਲ ਸਾਡੇ ਪ੍ਰਭਾਰੀ ਤੇ ਜਿਨੀ ਸਿੱਖਿਆ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਨਾਮ ਕਮਾਇਆ, ਦੱਸਿਆ ਕਿ ਇੱਕ ਸਿੱਖਿਆ ਮੰਤਰੀ ਦਾ ਫਰਜ਼ ਕੀ ਹੁੰਦਾ ਹੈ, ਸ਼੍ਰੀ ਮਨੀਸ਼ ਸਿਸੋਦੀਆ ਜੀ, ਉਹ ਵੀ ਜਾਣਗੇ ਸਕੂਲਾਂ ਦੇ ਵਿੱਚ ਤੇ ਬੱਚਿਆਂ ਦੇ ਨਾਲ, ਪੇਰੈਂਟਸ ਦੇ ਨਾਲ, ਅਧਿਆਪਕਾਂ ਦੇ ਨਾਲ ਗੱਲਬਾਤ ਕਰਨਗੇ। ਮੈਂ ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਵਾਂ ਕਿ ਪਿਛਲੇ 3 ਸਾਲਾਂ ਦੇ ਵਿੱਚ ਸਕੂਲ ਸਿੱਖਿਆ ਵਿਭਾਗ ਵੱਲੋਂ ਬਹੁਤ ਸਾਰੇ ਕੰਮ ਹੋਏ ਹੈ। ਅੱਜ ਪੰਜਾਬ ਦੇ 99% ਸਕੂਲਾਂ ਦੇ ਵਿੱਚ ਚਾਰ ਦੀਵਾਰੀ ਹੈ। ਜਿੱਥੇ ਕੋਈ 100-200 ਸਕੂਲ, ਜਿੱਥੇ ਕੋਈ ਲੀਗਲ ਡਿਸਪਿਊਟ ਹੈ, ਕੋਈ ਜ਼ਮੀਨ ਦਾ ਕੇਸ ਹੈ, ਸਟੇ ਹੈ, ਉਹਨੂੰ ਛੱਡ ਕੇ ਤੁਹਾਨੂੰ ਪੰਜਾਬ ਦਾ ਹਰ ਇੱਕ ਸਕੂਲ ਚਾਰ ਦੀਵਾਰੀ ਮਿਲੂਗੀ। ਅੱਜ ਪੰਜਾਬ ਦੇ ਵਿੱਚ ਕੋਈ ਵੀ ਬੱਚਾ ਜ਼ਮੀਨ ਤੇ ਨਹੀਂ ਬੈਠਦਾ। ਸ਼ਾਨਦਾਰ ਫਰਨੀਚਰ ਹੈ। 2022 ਤੋਂ ਪਹਿਲਾਂ ਲੱਖਾਂ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਜ਼ਮੀਨ ਤੇ ਬੈਠਦੇ ਸੀ। ਅੱਜ ਪੰਜਾਬ ਦੇ ਹਰ ਇੱਕ ਸਰਕਾਰੀ ਸਕੂਲ ਦੇ ਵਿੱਚ ਲੜਕੇ ਤੇ ਲੜਕੀਆਂ ਦੇ ਲਈ ਸਾਫ਼ ਸੁਥਰਾ ਸੈਪਰੇਟ ਵਾਸ਼ਰੂਮ ਹੈ, ਟਾਇਲਟ ਹੈ, ਪੀਣ ਵਾਲਾ ਪਾਣੀ ਹੈ। ਪੰਜਾਬ ਦੇ 17,000 ਸਕੂਲਾਂ 'ਚ ਅਸੀਂ ਵਾਈਫਾਈ ਲਾ ਚੁੱਕੇ ਹਾਂ। ਪੰਜਾਬ ਦੇ ਲਗਭਗ 5000 ਸਕੂਲਾਂ 'ਚ ਅਸੀਂ ਸੋਲਰ ਪੈਨਲ ਲਾ ਚੁੱਕੇ ਹਾਂ। ਪੰਜਾਬ ਦੇ ਬਹੁਤਾਤ ਸਕੂਲਾਂ ਦੇ ਵਿੱਚ CCTV ਕੈਮਰੇ ਲੱਗ ਚੁੱਕੇ ਨੇ। ਟਰਾਂਸਪੋਰਟ ਬੱਸ ਸੁਵਿਧਾ, ਪੰਜਾਬ ਦੇ ਵਿੱਚ ਅੱਜ 125 ਤੋਂ ਵੱਧ ਇੱਦਾਂ ਦੇ ਸਕੂਲ ਹੈ ਜਿੱਥੇ ਲਗਭਗ 250 ਦੇ ਕਰੀਬ ਬੱਸਾਂ ਨੇ ਜਿਹੜੀਆਂ ਆਪਰੇਟ ਕਰ ਰਹੀਆਂ ਨੇ, 10,000 ਤੋਂ ਵੱਧ ਬੱਚੇ ਉਹਨਾਂ ਦਾ ਲਾਹਾ ਲੈ ਰਹੇ ਨੇ। ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਸਿਕਿਉਰਿਟੀ ਗਾਰਡ, ਮੈਂ ਕੱਲ੍ਹ ਸੁਣ ਰਿਹਾ ਸੀ ਕਿ ਵਿਧਾਨ ਸਭਾ ਦੇ ਵਿੱਚ ਇੱਕ ਵਿਧਾਇਕ ਬੋਲੇ, ਮੈਂ ਉਹਨਾਂ ਨੂੰ ਪੁੱਛਣਾ ਚਾਹੂੰਗਾ ਕਿ ਤੁਹਾਡੇ ਬੱਚੇ ਕਿਹੜੇ ਸਕੂਲ 'ਚ ਪੜ੍ਹਦੇ ਨੇ? ਕੀ ਉਹਦੇ ਵਿੱਚ ਸਿਕਿਉਰਿਟੀ ਗਾਰਡ ਨਹੀਂ ਹੈ? ਅਸੀਂ ਟੀਚਰ 20,000 ਟੀਚਰਸ ਦਿੱਤੇ ਨੇ, ਪਰ ਕੀ ਗਰੀਬਾਂ ਦੇ ਬੱਚਿਆਂ ਦੀ ਸੁਰੱਖਿਆ ਦੀ ਤੁਹਾਨੂੰ ਕੋਈ ਪਰਵਾਹ ਨਹੀਂ? ਬਹੁਤੇ ਮੈਂ ਇਦਾਂ ਦੇ ਮੈਂ ਜਾ ਕੇ ਪੇਜ ਜਿਹੜਾ ਸਿਕਿਉਰਿਟੀ ਗਾਰਡ ਕਿਉਂ, ਮੋਹਾਲੀ ਦੇ ਮੈਂ ਇੱਕ ਸਕੂਲ ਦੇ ਵਿੱਚ ਗਿਆ ਸੀ, 3B1 ਦੇ ਸਕੂਲ ਦੇ ਵਿੱਚ, ਜਦੋਂ ਛੁੱਟੀ ਹੋਈ ਤਾਂ ਮੈਨੂੰ ਪੇਰੈਂਟਸ ਨੇ ਉਹ ਕੰਪਲੇਂਟ ਕੀਤੀ, ਕਹਿੰਦੇ ਜੀ ਅਸੀਂ ਆਪਣੀ ਲੜਕੀਆਂ ਨੂੰ ਭੇਜ ਨਹੀਂ ਸਕਦੇ, ਕਿਉਂਕਿ ਆਪ ਸਭ ਨੂੰ ਪਤਾ ਹੈ ਕਿ ਇੱਕ ਇਦਾਂ ਦੀ ਏਜ ਹੁੰਦੀ ਹੈ ਜਦੋਂ ਨੌਜਵਾਨਾਂ ਦੇ ਵੱਲੋਂ ਵੀ ਅਸੀਂ ਡਰ ਕੇ ਭੇਜਦੇ ਨਹੀਂ। ਅੱਜ ਮਾਤਾ ਪਿਤਾ ਸਰਕਾਰੀ ਸਕੂਲਾਂ ਦੇ ਵਿੱਚ ਆਪਣੀ ਬੱਚੀਆਂ ਨੂੰ ਬਿਨਾਂ ਕਿਸੇ ਡਰ ਤੇ ਖੌਫ ਤੋਂ ਭੇਜਦੇ ਕਿ ਉਹਨਾਂ ਨੂੰ ਪਤਾ ਕਿ ਸਾਡੀ ਬੱਚੀਆਂ ਸੁਰੱਖਿਅਤ ਹਨ, ਕਿਉਂਕਿ ਸਰਕਾਰੀ ਸਕੂਲਾਂ ਦੇ ਵਿੱਚ ਸਾਡੇ ਕੋਲ ਸਿਕਿਉਰਿਟੀ ਗਾਰਡਸ ਹੈ। ਕੀ ਸਿਰਫ ਤੁਹਾਨੂੰ ਅਮੀਰਾਂ ਦਾ ਹੀ ਹੱਕ ਹੈ? ਏਦਾਂ ਹੀ ਪਿਛਲੀ ਵਾਰੀ ਵਿਧਾਨ ਸਭਾ 'ਚ ਰੌਲਾ ਪਾ ਗਿਆ ਵੀ ਪ੍ਰਿੰਸੀਪਲਸ ਨੂੰ ਸਿੰਗਾਪੁਰ ਕਿਉਂ? ਕਿਉਂ? ਸਿਰਫ ਤੁਹਾਡੇ ਬੱਚੇ ਹੀ ਵਿਦੇਸ਼ ਪੜ੍ਹਨ ਜਾ ਸਕਦੇ ਆ? ਤੁਹਾਡੇ ਬੱਚਿਆਂ ਨੂੰ ਹੀ ਹੱਕ ਹੈ ਕਿ ਉਹ ਫੋਰਨ ਟੀਚਰਸ ਦੇ ਕੋਲੋਂ ਪੜ੍ਹਨ? ਤੁਸੀਂ ਆਪਣੇ ਬੱਚਿਆਂ ਨੂੰ ਮਹਿੰਗੀਆਂ ਯੂਨੀਵਰਸਿਟੀਆਂ 'ਚ, ਮਹਿੰਗੇ ਸਕੂਲਾਂ 'ਚ, ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹਾਓ ਤੇ ਗਰੀਬਾਂ ਦੇ ਬੱਚਿਆਂ ਨੂੰ ਅਗਰ ਸਕੂਲ ਦੇ ਵਿੱਚ ਸਿਕਿਉਰਿਟੀ ਗਾਰਡ ਤੁਹਾਨੂੰ ਤਕਲੀਫ ਹੈ। ਇਹ ਸਿਕਿਉਰਿਟੀ ਗਾਰਡ ਸਿਰਫ ਉਹਨਾਂ ਸਕੂਲਾਂ 'ਚ ਜਿੱਥੇ 500 ਤੋਂ ਵੱਧ ਬੱਚੇ ਹਨ, ਲੜਕੀਆਂ ਵਾਲੇ ਸਕੂਲ ਹਨ, ਤਾਂ ਕਿ ਉਹਨਾਂ ਦੀ ਸੁਰੱਖਿਆ ਹੋ ਸਕੇ। ਇਸ ਤੋਂ ਇਲਾਵਾ ਜੀ ਅਸੀਂ 525 ਟੀਚਰਸ ਉਹਨਾਂ ਨੂੰ ਫੋਰਨ ਟ੍ਰੇਨਿੰਗ, ਜਿਹਦੇ ਵਿੱਚ ਸਿੰਗਾਪੁਰ, ਫਿਨਲੈਂਡ, IIM Ahmedabad, ਉਹ ਸਾਡੇ 199 ਬੱਚੇ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰੀ, ਪਿਛਲੀਆਂ ਕੋਈ ਸਰਕਾਰਾਂ, ਮੈਂ ਤੁਹਾਨੂੰ ਇਹ ਦਾਅਵੇ ਨਾਲ ਕਹਿ ਸਕਦਾ, ਮੈਂ ਸਿੱਖਿਆ ਮੰਤਰੀ ਬਣਿਆ, ਮੈਂ ਕਿਹਾ ਮੈਨੂੰ ਡਾਟਾ ਚਾਹੀਦਾ ਕਿ 10 ਸਾਲਾਂ 'ਚ ਕਿੰਨੇ ਬੱਚਿਆਂ ਨੇ JEE clear ਕੀਤਾ। 2022 ਤੋਂ ਪਹਿਲਾਂ ਤੁਹਾਡੇ ਕੋਲ ਡਾਟਾ ਹੀ ਅਵੇਲੇਬਲ ਹੈ ਨਹੀਂ ਮਹਿਕਮੇ ਕੋਲ, ਕਦੀ ਕੋਈ ਕੰਮ ਹੀ ਨਹੀਂ ਕੀਤਾ। ਮੈਨੂੰ ਅਫਸਰਸ ਪੁੱਛਦੇ ਨੇ, ਮੈਂ ਪੁੱਛਿਆ ਕੀ ਹੈ? ਕਹਿੰਦੇ ਜੀ ਇਦਾਂ ਦੇ ਕਦੀ ਸਵਾਲ ਕਿਸੇ ਨੇ ਪੁੱਛੇ ਹੀ ਨਹੀਂ। ਮੈਂ ਕਿਹਾ ਫਿਰ ਪੁੱਛਦੇ ਕੀ ਸੀ? ਕਹਿੰਦੇ ਸੀ ਦੋ ਹੀ ਚੀਜ਼ਾਂ ਦੇ ਉੱਤੇ ਗੱਲ ਹੁੰਦੀ ਸੀ। ਮੈਂ ਕਿਹਾ ਕੀ? ਕਹਿੰਦੇ ਡਬਲ ਟੀ। ਮੈਂ ਕਿਹਾ ਡਬਲ ਟੀ ਮਤਲਬ? ਕਹਿੰਦੇ ਜਾਂ ਟੈਂਡਰ ਜਾਂ ਟਰਾਂਸਫਰ, ਬਸ। ਇਸ ਤੋਂ ਇਲਾਵਾ ਕੋਈ ਫਿਕਰ ਹੀ ਨਹੀਂ ਸੀ, ਨਾ ਬੱਚਿਆਂ ਦੀ ਯੂਨੀਫਾਰਮ ਦੀ ਫਿਕਰ, ਨਾ ਕਿਤਾਬਾਂ ਦੀ ਫਿਕਰ। ਤੁਹਾਨੂੰ ਇਹ ਵੀ ਦੱਸ ਦਈਏ, ਸਾਡਾ ਨਵਾਂ ਸੈਸ਼ਨ ਸ਼ੁਰੂ ਹੋ ਰਿਹਾ ਅਗਲੇ ਹਫਤੇ ਤੋਂ। ਫਾਰ the first time ਤੁਸੀਂ ਆ ਕੇ ਆਪ ਸਕੂਲਾਂ 'ਚ ਜਾ ਕੇ ਚੈੱਕ ਕਰ ਲਿਓ, ਪਹਿਲੇ ਦਿਨ ਤੋਂ ਤੁਹਾਡੀ ਬੁੱਕਸ ਹੈ ਜਿਹੜੀਆਂ ਸਰਕਾਰੀ ਸਕੂਲਾਂ ਦੀਆਂ, ਫ੍ਰੀ ਕਿਤਾਬਾਂ ਸਰਕਾਰੀ ਸਕੂਲਾਂ 'ਚ ਪਹਿਲੇ ਦਿਨ ਤੋਂ ਅਵੇਲੇਬਲ ਹੋਣਗੀਆਂ। ਇਹ ਜਾ ਕੇ ਸਾਰੇ ਮੀਡੀਆ ਨੂੰ ਮੈਂ ਕਹਿ ਰਿਹਾ, ਜਾ ਕੇ ਚੈੱਕ ਕਰ ਲਿਓ। ਇਹ ਅਗਰ ਨੀਅਤ ਹੋਵੇ ਤੇ ਇਸ ਸਾਲ ਅਸੀਂ ਕਿਤਾਬਾਂ ਟਾਈਮ ਤੇ ਵੀ ਦੇ ਰਹੇ ਹਾਂ ਤੇ ਪਲੱਸ ਕਿਤਾਬਾਂ ਦੀ ਛਪਾਈ ਦੇ ਵਿੱਚੋਂ 27% ਦੀ ਬਚਤ ਕੀਤੀ ਹੈ। ਬਹੁਤ ਸਾਰੇ ਲੋਕ ਕਹਿੰਦੇ ਜੀ ਪੈਸਾ ਕਿੱਥੋਂ ਆਊਗਾ? ਛੋਟੀ ਛੋਟੀ ਬਚਤਾਂ, ਜਿਹੜੀ ਛਪਾਈ ਅੱਗੇ 100 ਕਰੋੜ ਚ ਹੁੰਦੀ ਸੀ, ਇਸ ਵਾਰੀ 80 ਕਰੋੜ ਤੋਂ ਥੱਲੇ ਹੋਈ ਹੈ। 21 ਕਰੋੜ ਰੁਪਇਆ ਜਿਹੜਾ ਹੈ ਉਹ ਅਸੀਂ ਸਿਰਫ ਪ੍ਰਿੰਟਿੰਗ ਆਫ ਬੁੱਕਸ ਤੋਂ ਛਪਾਇਆ ਤੇ ਔਨ ਟਾਈਮ ਅਸੀਂ ਜਿਹੜਾ ਹੈ ਉਹ ਭੇਜ ਰਹੇ ਹਾਂ। ਤੁਸੀਂ ਇਹ ਸਕੂਲ ਦੇਖਿਆ ਕਿੰਨਾ ਸ਼ਾਨਦਾਰ ਹੈ, ਇੱਥੇ ਸਪੋਰਟਸ ਐਕਟੀਵਿਟੀਜ਼ ਆ ਰਹੀਆਂ। ਸਕੂਲ ਹਜੇ ਆਪਣੇ ਕੰਸਟਰਕਸ਼ਨ ਫੇਜ਼ ਦੇ ਵਿੱਚ ਹੈ। ਹਜੇ ਤੁਸੀਂ ਆਉਣ ਵਾਲੇ ਸਮੇਂ ਦੇ 5-6 ਮਹੀਨੇ ਬਾਅਦ ਦੇਖੋਗੇ ਸਕੂਲ ਦੀ ਹੋਰ ਅਸੀਂ ਜਿਹੜਾ ਹੈ ਇਸ ਨੂੰ ਵਧੀਆ ਕਰ ਰਹੇ ਹਾਂ। ਇੱਦਾਂ ਹੀ ਸਾਡੇ ਲਗਭਗ 40 ਸਕੂਲ ਆਫ ਐਮੀਨੈਂਸ ਬਣ ਕੇ ਤਿਆਰ ਹੈ। ਸਾਡੇ ਸਕੂਲਸ ਆਫ ਹੈਪੀਨੈਸ 425 ਸਕੂਲ ਉਹ ਬਣ ਕੇ ਤਿਆਰ ਹੈ। 40 ਹੁਨਰ ਸਿੱਖਿਆ ਸਕੂਲ ਜਿੱਥੇ ਬੱਚੇ ਵੋਕੇਸ਼ਨ ਦੇ ਉੱਤੇ, ਸਾਡੇ ਬਿਜ਼ਨਸ ਬਲਾਸਟਰ, ਸਾਡੇ ਹਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ 'ਚ 11ਵੀਂ ਜਮਾਤ ਦੇ ਬੱਚੇ ਨੂੰ ਅਸੀਂ ਬਿਜ਼ਨਸ ਬਲਾਸਟਰ ਦੀ ਟ੍ਰੇਨਿੰਗ ਦਿੰਦੇ ਹਾਂ, ਕੋਈ ਪ੍ਰਾਈਵੇਟ ਸਕੂਲ ਨਹੀਂ ਦਿੰਦੇ। ਅਸੀਂ ਆਪਣੇ ਬੱਚਿਆਂ ਨੂੰ ਇਸਰੋ ਤੱਕ ਭੇਜਿਆ। ਬੋਰਡ ਦਾ ਸਭ ਤੋਂ ਸ਼ਾਨਦਾਰ ਨਤੀਜਾ ਇਸ ਸਾਲ ਆਇਆ ਹੈ ਤੇ ਮੈਨੂੰ ਉਮੀਦ ਹੈ ਕਿ ਜਿਹੜਾ ਇਹ ਅਕੈਡਮਿਕ ਸੈਸ਼ਨ ਹੈ, ਇਹ ਪਿਛਲੇ ਸਾਲ ਦਾ ਰਿਕਾਰਡ ਵੀ ਤੋੜੂਗਾ। ਆਪ ਸਭ ਅੱਜ ਸਾਡੇ ਸਰਕਾਰੀ ਸਕੂਲ 'ਚ ਹੈ, ਤੁਹਾਡਾ ਸਵਾਗਤ ਹੈ। ਮੈਂ ਆਪ ਜੀ ਦੇ ਰਾਹੀਂ ਇਹ ਅਪੀਲ ਕਰਦਾ ਸਾਰੇ ਮਾਤਾ ਪਿਤਾਵਾਂ ਨੂੰ ਕਿ ਜ਼ਰੂਰ ਅੱਜ ਦੇ Mega PTM ਦੇ ਵਿੱਚ ਹਿੱਸਾ ਲਓ ਤੇ ਸਰਕਾਰੀ ਸਕੂਲ ਹੁਣ ਉਹ ਵਾਲੇ ਸਰਕਾਰੀ ਸਕੂਲ ਨਹੀਂ ਰਹੇ, ਜਿਵੇਂ ਤੁਹਾਨੂੰ ਅੱਜ ਵੀ ਮਹਿਸੂਸ ਹੁੰਦੇ, ਬਦਲਦੇ ਸਰਕਾਰੀ ਸਕੂਲ ਹੈ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਰਕਾਰੀ ਸਕੂਲ ਹੈ ਤੇ ਆਪਣੇ ਬੱਚਿਆਂ ਨੂੰ ਤੁਸੀਂ ਇੱਥੇ ਦਾਖਲਾ ਵੀ ਦਿਵਾਓ। ਤੇ ਸਾਡੀ ਇਹ ਵਚਨਬੱਧਤਾ ਹੈ, ਅਸੀਂ ਜਿਸ ਉਮੀਦ ਦੇ ਨਾਲ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਸੀ ਸਿੱਖਿਆ ਕ੍ਰਾਂਤੀ ਲਈ, ਅਸੀਂ ਉਸ ਸਿੱਖਿਆ ਕ੍ਰਾਂਤੀ ਵੱਲ ਵਚਨਬੱਧ ਹੈ। 3 ਸਾਲਾਂ ਦੇ ਵਿੱਚ ਬਹੁਤ ਕੁਝ ਹਾਸਿਲ ਕੀਤਾ ਹੈ ਤੇ ਆਉਣ ਵਾਲੇ ਦਿਨਾਂ 'ਚ ਤੁਸੀਂ ਹੋਰ ਜਿਹੜੇ ਹੈ ਵੱਡੇ ਬਦਲਾਅ ਤੇ ਵੱਡੇ ਜਿਹੜੇ ਚੇਂਜਸ ਹੈ ਸਕੂਲ 'ਚ ਦੇਖੋਗੇ। ਬਹੁਤ ਬਹੁਤ ਧੰਨਵਾਦ।
ਮਾਪਿਆਂ ਦੇ ਨਾਲ ਗੱਲਬਾਤ ਕੀਤੀ ਤੁਸੀਂ, ਫੀਡਬੈਕ ਲਈ ਹੈ, ਮਾਪਿਆਂ ਦਾ ਕੀ ਰਿਵਿਊ ਸੀਗਾ ਪੂਰੇ ਸਕੂਲ ਨੂੰ ਲੈ ਕੇ?
ਤੁਹਾਡੇ ਸਾਹਮਣੇ ਹੈ ਜੀ। ਦੇਖੋ, ਤੁਸੀਂ ਆਪ ਦੇਖਿਆ quality of furniture, quality of classroom, ਸਾਰੇ ਇੰਟਰੈਕਟਿਵ ਪੈਨਲ, ਤਾਂ ਬੱਚਿਆਂ ਮਾਤਾ ਪਿਤਾ ਵਿੱਚ ਵਿਸ਼ਵਾਸ ਤਾਂ ਓਬਵੀਅਸਲੀ ਆਉਂਦਾ ਹੀ ਹੈ। ਪਹਿਲਾਂ ਤਾਂ ਕਦੀ PTM ਹੁੰਦੀ ਨਹੀਂ ਸੀ, ਹੁਣ PTM ਵੀ, ਉਹਨਾਂ ਨੂੰ ਰਿਜ਼ਲਟ ਕਾਰਡ ਵੀ ਮਿਲ ਰਿਹਾ।
ਕਹਿ ਸਕਦੇ ਹਾਂ ਹੁਣ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨੂੰ ਘੇਰਾ ਪਾਉਣ ਦੀ ਪੂਰੀ ਤਿਆਰੀ ਕਰ ਚੁੱਕੇ ਨੇ, ਕਿਉਂਕਿ ਪ੍ਰਾਈਵੇਟ ਸਕੂਲਾਂ ਨੂੰ ਵੀ ਅੱਗੇ ਲੰਘਣ ਦੀ ਕੋਸ਼ਿਸ਼ ਹੈ।
ਦੇਖੋ ਜੀ, ਸਾਡੀ ਕਿਸੇ ਪ੍ਰਾਈਵੇਟ ਸਕੂਲ ਵਾਲੇ ਨਾਲ ਦੁਸ਼ਮਣੀ ਨਹੀਂ ਹੈ। ਜਿਹੜੇ ਮਾਤਾ ਪਿਤਾ ਅਫੋਰਡ ਕਰ ਸਕਦੇ ਹੈ, ਜਿਹੜੇ ਸਮਰੱਥ ਹਨ ਆਰਥਿਕ ਤੌਰ ਤੇ, ਉਹ ਆਪਣੇ ਬੱਚਿਆਂ ਨੂੰ ਪ੍ਰਾਈਵੇਟ 'ਚ ਪੜ੍ਹਾਉਣ। ਪਰ ਇਹ ਗੱਲ ਹੈ ਕਿ ਇਹ ਨਾ ਹੋਵੇ ਕਿ ਗਰੀਬ ਦਾ ਬੱਚਾ ਇਸ ਕਰਕੇ ਰਹਿ ਜਾਵੇ ਕਿ ਉਹਦੇ ਮਾਤਾ ਪਿਤਾ ਕੋਲ ਪੈਸੇ ਨਹੀਂ। ਤਾਂ ਉਹ ਇੱਕ ਇਕੁਅਲ ਇਨਫਰਾਸਟ੍ਰਕਚਰ ਖੜ੍ਹਾ ਕਰਨਾ, ਉਹਦੇ ਪ੍ਰਤੀ ਅਸੀਂ ਵਚਨਬੱਧ ਹਾਂ ਤੇ ਅਸੀਂ ਉਹ ਖੜ੍ਹਾ ਕਰ ਰਹੇ ਹਾਂ। ਅੱਜ ਤੁਸੀਂ ਮੋਹਾਲੀ ਦੇ ਬਹੁਤ ਸਾਰੇ ਸਕੂਲਸ ਹੈ, ਮੈਂ ਤੁਹਾਨੂੰ ਬਾਈ ਨਾਮ ਦੱਸ ਸਕਦਾ, ਲੁਧਿਆਣੇ 'ਚ, ਅੰਮ੍ਰਿਤਸਰ 'ਚ, ਜਲੰਧਰ 'ਚ, ਰੋਪੜ 'ਚ, ਬਠਿੰਡੇ 'ਚ, ਜੋ ਕਿਸੇ ਵੀ ਤਾਦਾਦ 'ਚ, ਕਿਸੇ ਵੀ ਪੈਰਾਮੀਟਰ ਤੋਂ ਤੁਸੀਂ ਜਾ ਕੇ given any day you can check ਕਿ ਤੁਹਾਨੂੰ ਕਿਤੋਂ ਵੀ ਉਹ ਪ੍ਰਾਈਵੇਟ ਸਕੂਲਾਂ ਤੋਂ ਘੱਟ ਨਹੀਂ ਮਿਲਣਗੇ।
ਸਰਕਾਰ ਨੇ ਕੋਈ
ਨਤੀਜੇ ਵਾਈਜ਼ ਵੀ ਤੁਸੀਂ ਬੱਚਿਆਂ ਦੇ, ਉਹਨਾਂ ਦੇ ਕੌਨਫੀਡੈਂਸ ਤੇ ਕੰਪੀਟੀਸ਼ਨ ਕਰਾ ਲਓ, ਬੱਚਿਆਂ ਦਾ ਅਕੈਡਮਿਕ ਕੰਪੀਟੀਸ਼ਨ ਕਰਾ ਲਓ, ਬੱਚਿਆਂ ਦਾ ਸਪੋਰਟਸ ਕੰਪੀਟੀਸ਼ਨ ਕਰਾ ਲਓ, ਹਰ ਪੱਖੋਂ ਸਾਡੇ ਬੱਚੇ ਬਰਾਬਰ ਖੜ੍ਹੇ ਮਿਲਣਗੇ।
ਸਰਕਾਰ ਨੇ ਕੋਈ ਐਸਟੀਮੇਟ ਲਗਾਇਆ ਕਿ ਅੱਜ ਕਿੰਨੇ ਕੁ ਲੱਖਾਂ ਦੀ ਤਾਦਾਦ ਦੇ ਵਿੱਚ ਮਾਪੇ ਆ ਸਕਦੇ ਨੇ?
ਦੇਖੋ, it's ਅਸੀਂ ਜਦੋਂ ਆਉਂਦੇ ਹਾਂ, ਕਾਊਂਟ ਸਾਨੂੰ ਸ਼ਾਮ ਤੱਕ ਦੇ ਦਾਂਗੇ, ਕੋਈ ਇਹਦਾ ਹੈ ਨਹੀਂ ਤੇ ਜੋ ਸ਼ਾਮ ਨੂੰ ਫਿਗਰ ਆਣਗੇ ਤੁਹਾਨੂੰ। ਠੀਕ ਹੈ, thank you.